Lens ਲਗਾਉਣਾ ਅ, ਸਹੀ ਹੈ ਕਿ ਨਹੀਂ?
ਪਰ ਉਹਦਾ ਧਿਆਨ ਰੱਖਣਾ ਜ਼ਰੂਰੀ ਹੈ। ਆਪਾਂ ਇੱਕ ਲੈਂਸ ਵੱਡੀ ਫੋਰਨ ਬਾਡੀ ਵਾਂਗ ਨਾ ਆਪਾਂ ਬਾਹਰੋਂ ਇੱਕ ਚੀਜ਼ ਅੱਖ ਦੇ ਅੰਦਰ ਪਾ ਰਹੇ ਹਾਂ, ਤਾਂ ਉਹਦੀ ਸਾਫ਼ ਸਫਾਈ, ਸਾਫ਼ ਸੰਭਾਲ ਬਹੁਤ ਜ਼ਰੂਰੀ ਹੈ। ਬਾਈ ਚਾਂਸ ਜੇ ਅੱਖ ਦੇ ਵਿੱਚ ਕੋਈ ਵੀ ਲਾਲੀ ਹੁੰਦੀ ਹੈ ਜਾਂ ਕੋਈ ਵੀ ਰੜਕ ਪੈ ਰਹੀ ਹੈ, ਫਿਰ ਉਹਨਾਂ ਹਾਲਤਾਂ 'ਚ ਆਪਾਂ ਨੂੰ ਲੈਂਸ ਨਹੀਂ ਪਾਉਣਾ ਤੇ ਜਾ ਕੇ ਡਾਕਟਰ ਨੂੰ ਦਿਖਾਉਣਾ ਹੈ, ਤੇ ਫਿਰ ਜਿਵੇਂ ਉਹ ਐਡਵਾਈਸ ਕਰਦੇ ਉਵੇਂ ਆਪਾਂ ਨੂੰ ਕਰਨਾ ਚਾਹੀਦਾ। ਲੈਂਸਸ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਆਈ ਡ੍ਰੌਪਸ ਹੈ, ਉਹ ਆਪਾਂ ਲੈਂਸ ਦੇ ਉੱਤੇ ਨਹੀਂ ਪਾ ਸਕਦੇ।
ਜ਼ਿਆਦਾਤਰ ਸਕੂਲ ਦੇ ਵਿੱਚ ਗੱਲ ਕਰੀਏ, ਕਲਾਸਿਸ ਦੇ ਬਲੈਕ ਬੋਰਡ ਨਹੀਂ ਸਾਫ਼ ਦਿਖ ਰਿਹਾ, ਉਹ ਚੀਜ਼ ਆਪਣੇ ਪੇਰੈਂਟਸ ਨੂੰ ਨਹੀਂ ਦੱਸਦੇ ਕਈ, ਕਾਫੀ ਹੁੰਦਾ ਹੈ।
ਕਿਉਂਕਿ ਬੱਚਿਆਂ 'ਚ ਜਿਹੜਾ ਲਾਸ ਹੋ ਜਾਂਦਾ ਨਾ ਨਿਗਾਹ ਦਾ, ਉਹ ਬੜੇ ਹੋ ਕੇ ਠੀਕ ਨਹੀਂ ਹੁੰਦਾ। ਅੱਜ ਕੱਲ੍ਹ ਦੋ ਚੀਜ਼ਾਂ ਬਾਰੇ ਨੌਲੇਜ ਬੜੀ ਘੱਟ ਹੈ। ਇੱਕ ਤਾਂ ਕਾਲਾ ਮੋਤੀਆ, ਕਿਉਂਕਿ ਕਾਲਾ ਮੋਤੀਆ ਦੀ ਪ੍ਰੋਬਲਮ ਕੀ ਹੈ, ਉਹ ਸਾਇਲੈਂਟ ਕਿਲਰ ਕਹਿੰਦੇ ਉਹਨੂੰ। ਸਾਇਲੈਂਟ ਕਿਲਰ ਮਤਲਬ ਕਿ ਚੁੱਪਚਾਪ ਉਹ ਨਿਗਾਹ ਨੂੰ ਖਾ ਜਾਂਦਾ ਹੈ। ਐਂਡ ਸਟੇਜ ਤੱਕ ਪਤਾ ਨਹੀਂ ਲੱਗਦਾ ਉਹਨੂੰ, ਪਤਾ ਉਦੋਂ ਲੱਗਦਾ ਜਦੋਂ ਉਹਦੀ ਨਿਗਾਹ ਚਲੀ ਜਾਂਦੀ ਹੈ ਜਾਂ ਬਹੁਤ ਐਡਵਾਂਸ ਸਟੇਜ ਹੋ ਜਾਂਦੀ ਹੈ, ਜਦ ਫਿਰ ਮੋੜ ਵਾਪਿਸ ਮੁਸ਼ਕਿਲ ਹੈ। ਦੂਜੀ ਜਿਹੜੀ ਬਿਮਾਰੀ ਜਿਹੜੀ ਲੋਕਾਂ ਨੂੰ ਨਹੀਂ ਪਤਾ, ਉਹ ਹੈਗੀ ਹੈ ਪਰਦੇ ਦੀ ਬਿਮਾਰੀ। ਅੱਜ ਕੱਲ੍ਹ ਨਾ ਸ਼ੂਗਰ ਬੜੀ ਕਾਮਨ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਉਹਦੇ ਨਾਲ ਪਰਦੇ ਤੇ ਡਾਇਰੈਕਟ ਅਸਰ ਹੁੰਦਾ ਹੈ ਔਰ ਉਹ ਵੀ ਮਰੀਜ਼ਾਂ ਨੂੰ ਸ਼ੁਰੂ 'ਚ ਪਤਾ ਨਹੀਂ ਲੱਗਦਾ, ਜਦ ਤੱਕ ਪਤਾ ਲੱਗਦਾ ਉਦ ਤੱਕ ਬਹੁਤ ਲੇਟ ਹੋ ਜਾਂਦਾ ਹੈ। ਡੀਐਮਸੀ ਨੇ ਇਹ ਇੱਕ ਨਵਾਂ ਮੁ- ਮੁਹਿੰਮ ਕਹਿ ਲਓ ਜਾਂ ਸ਼ੁਰੂ ਕੀਤੀ ਹੈ ਕਿ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਨਹੀਂ ਪਤਾ ਹੈ, ਉਹਨਾਂ ਦੀ ਅਸੀਂ ਸਕਰੀਨਿੰਗ ਫ੍ਰੀ ਕਰਾਂਗੇ। ਐਟਲੀਸਟ ਮਰੀਜ਼ ਨੂੰ ਪਤਾ ਤਾਂ ਲੱਗੇ ਉਹਨੂੰ ਬਿਮਾਰੀ ਹੈ, ਤਾਂ ਹੀ ਉਹ ਇਲਾਜ ਕਰਾਏਗਾ। ਤਾਂ ਹਰ ਦੂਸਰਾ ਐਤਵਾਰ ਪਰਦੇ ਦੀ ਬਿਮਾਰੀ ਦੀ ਸਕਰੀਨਿੰਗ ਹੋਏਗੀ ਤੇ ਹਰ ਚੌਥਾ ਐਤਵਾਰ ਕਾਲੇ ਮੋਤੀਏ ਦੀ ਬਿਮਾਰੀ ਦੀ ਫ੍ਰੀ ਸਕਰੀਨਿੰਗ ਆਈ ਓਪੀਡੀ ਡੀਐਮਸੀ 'ਚ ਹੋਏਗੀ। ਅੱਜ ਕੱਲ੍ਹ ਬਹੁਤ ਟ੍ਰੈਂਡਸ ਹੈ, ਪਰ ਫਿਰ ਵੀ ਆਪਾਂ ਨੂੰ ਨਾ ਇੱਕ ਚੀਜ਼, ਮੇਰਾ ਆਪਣਾ ਪਰਸਨਲ ਓਪੀਨੀਅਨ ਇਹ ਹੁੰਦਾ, ਆਪਾਂ ਨਾ ਕਰਾਉਣਾ ਕਰਾ ਸਕਦੇ ਹਾਂ, ਪਰ ਨਾ ਕਾਸਮੈਟਿਕ ਹੈ ਇਹ, ਤਾਂ ਥੋੜ੍ਹਾ ਸੋਚ ਕੇ ਡਾਕਟਰ ਦੀ ਸਲਾਹ ਨਾਲ ਕਰਨਾ ਹੈ।
ਲੈਂਸ ਲਗਾਉਣਾ ਅ, ਸਹੀ ਹੈ ਕਿ ਨਹੀਂ?
ਪਰ ਉਹਦਾ ਧਿਆਨ ਰੱਖਣਾ ਜ਼ਰੂਰੀ ਹੈ। ਆਪਾਂ ਇੱਕ ਲੈਂਸ ਵੱਡੀ ਫੋਰਨ ਬਾਡੀ ਵਾਂਗ ਨਾ ਆਪਾਂ ਬਾਹਰੋਂ ਇੱਕ ਚੀਜ਼ ਅੱਖ ਦੇ ਅੰਦਰ ਪਾ ਰਹੇ ਹਾਂ, ਤਾਂ ਉਹਦੀ ਸਾਫ਼ ਸਫਾਈ, ਸਾਫ਼ ਸੰਭਾਲ ਬਹੁਤ ਜ਼ਰੂਰੀ ਹੈ। ਬਾਈ ਚਾਂਸ ਜੇ ਅੱਖ ਦੇ ਵਿੱਚ ਕੋਈ ਵੀ ਲਾਲੀ ਹੁੰਦੀ ਹੈ ਜਾਂ ਕੋਈ ਵੀ ਰੜਕ ਪੈ ਰਹੀ ਹੈ, ਫਿਰ ਉਹਨਾਂ ਹਾਲਤਾਂ 'ਚ ਆਪਾਂ ਨੂੰ ਲੈਂਸ ਨਹੀਂ ਪਾਉਣਾ ਤੇ ਜਾ ਕੇ ਡਾਕਟਰ ਨੂੰ ਦਿਖਾਉਣਾ ਹੈ, ਤੇ ਫਿਰ ਜਿਵੇਂ ਉਹ ਐਡਵਾਈਸ ਕਰਦੇ ਉਵੇਂ ਆਪਾਂ ਨੂੰ ਕਰਨਾ ਚਾਹੀਦਾ। ਲੈਂਸਸ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਆਈ ਡ੍ਰੌਪਸ ਹੈ, ਉਹ ਆਪਾਂ ਲੈਂਸ ਦੇ ਉੱਤੇ ਨਹੀਂ ਪਾ ਸਕਦੇ।
ਜ਼ਿਆਦਾਤਰ ਸਕੂਲ ਦੇ ਵਿੱਚ ਗੱਲ ਕਰੀਏ, ਕਲਾਸਿਸ ਦੇ ਬਲੈਕ ਬੋਰਡ ਨਹੀਂ ਸਾਫ਼ ਦਿਖ ਰਿਹਾ, ਉਹ ਚੀਜ਼ ਆਪਣੇ ਪੇਰੈਂਟਸ ਨੂੰ ਨਹੀਂ ਦੱਸਦੇ ਕਈ, ਕਾਫੀ ਹੁੰਦਾ ਹੈ।
ਕਿਉਂਕਿ ਬੱਚਿਆਂ 'ਚ ਜਿਹੜਾ ਲਾਸ ਹੋ ਜਾਂਦਾ ਨਾ ਨਿਗਾਹ ਦਾ, ਉਹ ਬੜੇ ਹੋ ਕੇ ਠੀਕ ਨਹੀਂ ਹੁੰਦਾ। ਅੱਜ ਕੱਲ੍ਹ ਦੋ ਚੀਜ਼ਾਂ ਬਾਰੇ ਨੌਲੇਜ ਬੜੀ ਘੱਟ ਹੈ। ਇੱਕ ਤਾਂ ਕਾਲਾ ਮੋਤੀਆ, ਕਿਉਂਕਿ ਕਾਲਾ ਮੋਤੀਆ ਦੀ ਪ੍ਰੋਬਲਮ ਕੀ ਹੈ, ਉਹ ਸਾਇਲੈਂਟ ਕਿਲਰ ਕਹਿੰਦੇ ਉਹਨੂੰ। ਸਾਇਲੈਂਟ ਕਿਲਰ ਮਤਲਬ ਕਿ ਚੁੱਪਚਾਪ ਉਹ ਨਿਗਾਹ ਨੂੰ ਖਾ ਜਾਂਦਾ ਹੈ। ਐਂਡ ਸਟੇਜ ਤੱਕ ਪਤਾ ਨਹੀਂ ਲੱਗਦਾ ਉਹਨੂੰ, ਪਤਾ ਉਦੋਂ ਲੱਗਦਾ ਜਦੋਂ ਉਹਦੀ ਨਿਗਾਹ ਚਲੀ ਜਾਂਦੀ ਹੈ ਜਾਂ ਬਹੁਤ ਐਡਵਾਂਸ ਸਟੇਜ ਹੋ ਜਾਂਦੀ ਹੈ, ਜਦ ਫਿਰ ਮੋੜ ਵਾਪਿਸ ਮੁਸ਼ਕਿਲ ਹੈ।
ਦੂਜੀ ਜਿਹੜੀ ਬਿਮਾਰੀ ਜਿਹੜੀ ਲੋਕਾਂ ਨੂੰ ਨਹੀਂ ਪਤਾ, ਉਹ ਹੈਗੀ ਹੈ ਪਰਦੇ ਦੀ ਬਿਮਾਰੀ। ਅੱਜ ਕੱਲ੍ਹ ਨਾ ਸ਼ੂਗਰ ਬੜੀ ਕਾਮਨ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਉਹਦੇ ਨਾਲ ਪਰਦੇ ਤੇ ਡਾਇਰੈਕਟ ਅਸਰ ਹੁੰਦਾ ਹੈ ਔਰ ਉਹ ਵੀ ਮਰੀਜ਼ਾਂ ਨੂੰ ਸ਼ੁਰੂ 'ਚ ਪਤਾ ਨਹੀਂ ਲੱਗਦਾ, ਜਦ ਤੱਕ ਪਤਾ ਲੱਗਦਾ ਉਦ ਤੱਕ ਬਹੁਤ ਲੇਟ ਹੋ ਜਾਂਦਾ ਹੈ। ਡੀਐਮਸੀ ਨੇ ਇਹ ਇੱਕ ਨਵਾਂ ਮੁ- ਮੁਹਿੰਮ ਕਹਿ ਲਓ ਜਾਂ ਸ਼ੁਰੂ ਕੀਤੀ ਹੈ ਕਿ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਨਹੀਂ ਪਤਾ ਹੈ, ਉਹਨਾਂ ਦੀ ਅਸੀਂ ਸਕਰੀਨਿੰਗ ਫ੍ਰੀ ਕਰਾਂਗੇ। ਐਟਲੀਸਟ ਮਰੀਜ਼ ਨੂੰ ਪਤਾ ਤਾਂ ਲੱਗੇ ਉਹਨੂੰ ਬਿਮਾਰੀ ਹੈ, ਤਾਂ ਹੀ ਉਹ ਇਲਾਜ ਕਰਾਏਗਾ। ਤਾਂ ਹਰ ਦੂਸਰਾ ਐਤਵਾਰ ਪਰਦੇ ਦੀ ਬਿਮਾਰੀ ਦੀ ਸਕਰੀਨਿੰਗ ਹੋਏਗੀ ਤੇ ਹਰ ਚੌਥਾ ਐਤਵਾਰ ਕਾਲੇ ਮੋਤੀਏ ਦੀ ਬਿਮਾਰੀ ਦੀ ਫ੍ਰੀ ਸਕਰੀਨਿੰਗ ਆਈ ਓਪੀਡੀ ਡੀਐਮਸੀ 'ਚ ਹੋਏਗੀ। ਅੱਜ ਕੱਲ੍ਹ ਬਹੁਤ ਟ੍ਰੈਂਡਸ ਹੈ, ਪਰ ਫਿਰ ਵੀ ਆਪਾਂ ਨੂੰ ਨਾ ਇੱਕ ਚੀਜ਼, ਮੇਰਾ ਆਪਣਾ ਪਰਸਨਲ ਓਪੀਨੀਅਨ ਇਹ ਹੁੰਦਾ, ਆਪਾਂ ਨਾ ਕਰਾਣਾ ਕਰਾ ਸਕਦੇ ਹਾਂ, ਪਰ ਨਾ ਕਾਸਮੈਟਿਕ ਹੈ ਇਹ, ਤਾਂ ਥੋੜਾ ਸੋਚ ਕੇ ਡਾਕਟਰ ਦੀ ਸਲਾਹ ਨਾਲ ਕਰਨਾ ਹੈ।